ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕ ਅਨੁਸਾਰ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਐਕਸ ਇੰਡੀਆ ਗੌਰਮੈਂਟ ਦੇ ਜਿਹੜੇ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਅਕਾਲ ਚਲਾਣੇ ਤੇ ਦਾਸ ਸਿੱਖ ਸੰਗਤਾਂ ਦੇ ਨਾਲ ਆਪਣੇ ਮਨ ਦਾ ਵਲਵਲਾ ਸਾਂਝਾ ਕਰਦਾ ਹਾਂ। ਸੰਸਾਰ ਦੇ ਉੱਤੇ ਸਾਰੇ ਲੋਕ ਆਉਂਦੇ ਹਨ, ਸਾਰੇ ਚਲੇ ਜਾਂਦੇ ਹਨ, ਪਰ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ, ਇੱਕ ਤਾਂ ਉਹ ਪੂਰਨ ਸਿੱਖ ਸਨ, ਨਾਲ ਦੀ ਨਾਲ ਇਮਾਨਦਾਰ, ਸ਼ਰੀਫ, ਦੇਸ਼ ਵਾਸਤੇ, ਸਾਰੇ ਸਿੱਖ ਭਾਈਚਾਰੇ ਵਾਸਤੇ ਇੱਕ ਮਾਣ ਸਨ। ਇਮਾਨਦਾਰੀ ਦੀ ਉਹ ਮੂਰਤ ਸਨ, ਸ਼ਰੀਫ ਸੁਭਾਅ ਦੇ ਮਾਲਕ ਸਨ। ਡਾਕਟਰ ਇਕਬਾਲ ਨੇ ਲਿਖਿਆ ਹੈ, शरीफों की शरीफी शराफत से कम नहीं होती, सोने के कर दो हजार टुकड़े ਕੀਮਤ ਕਮ ਨਹੀਂ ਹੋਤੀ। ਮੈਨੂੰ ਯਾਦ ਹੈ, ਦਾਸ ਮੁੱਖ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਮੈਂ ਸੇਵਾ ਤੇ ਸੀ ਜਦੋਂ ਐਜ਼ ਏ ਪ੍ਰਧਾਨ ਮੰਤਰੀ ਆਏ ਤੇ ਆ ਕੇ ਉਹਨਾਂ ਨੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਸੀ ਚਰਨਾਂ ਵਿੱਚ ਐਂ ਸੀਸ ਰੱਖਿਆ। ਦਾਸ ਨੇ ਮੈਂ ਸਰੋਪਾ ਦਿੱਤਾ। ਬੜਾ ਚਿਰ ਕੀਰਤਨ ਸੁਣ ਕੇ, ਉਂਝ ਵੀ ਗਾਹੇ ਅਬਗਾਹੇ ਮਿਲਦੇ ਰਹਿੰਦੇ ਸਨ। ਉਹਨਾਂ ਦੇ ਅਕਾਲ ਚਲਾਣੇ ਤੇ ਜਿੱਥੇ ਦਾਸ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਉਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਿੱਖ ਕੌਮ ਦਾ ਨਾਮ ਉਹਨਾਂ ਨੇ ਰੋਸ਼ਨ ਕੀਤਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਇਮਾਨਦਾਰ, ਬੇਦਾਗ ਦੁਨੀਆ ਦੇ ਉੱਤੇ ਉਹ ਗਏ ਨੇ। ਸਾਰਿਆਂ ਨੂੰ ਸੁਣ ਕੇ ਬੜਾ ਝਟਕਾ ਲੱਗਿਆ ਹੈ, ਪਰ ਅਕਾਲ ਪੁਰਖ ਦਾ ਹੁਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।